ਜੁਐਲਰੀ ਬਾਕਸ ਹੈ ਜੀ ਇਹ ਪੁਰਾਣਾ।
ਇਹ ਜੁਐਲਰੀ ਬਾਕਸ ਤਾਂ ਪੁਰਾਣੀ ਆ ਹਨਾ, ਸਾਡੇ ਪੁਰਾਣੇ ਜ਼ਮਾਨੇ ਦਾ। ਦੇਖੋ ਆ ਕਢਾਈ ਕੁੜੀ ਬੜੀ ਕੀਤੀ ਆ, ਹਾਂ ਕਮਾਲ ਸੀ ਲੋਕ।
ਹਾਂਜੀ,
ਤੇ ਆਹ ਕੀ ਆ ਫਿਰ? ਓਏ ਹੋਏ, ਆਹ ਕੀ ਆ ਫਿਰ? ਆਹਾ,
ਇਹ ਜੀ ਹੁੱਕਾ ਹੈਗਾ, ਅੰਬੀ ਹੁੱਕਾ ਵੱਜਦਾ ਜੀ ਇਹ।
ਇਹ ਮੈਂ ਪਹਿਲੇ ਰਿਹਾ ਸੀ ਤਾਂ ਸਾਰਾ ਹਰਿਆਣਾ ਘੁੰਮਿਆ, ਸਾਨੂੰ ਤੇ ਇਹ ਵੇਖਣ ਨੂੰ ਨਹੀਂ ਮਿਲਿਆ।
ਇਹ ਅੰਬੀ ਹੁੱਕਾ ਹੈ ਜੀ, ਇਹ ਸਫ਼ਰ ਦੇ ਵਿੱਚ ਯੂਜ਼ ਕਰਦੇ ਸੀਗੇ ਜੀ, ਇਸ ਤਰ੍ਹਾਂ ਯੂਜ਼ ਕਰਨ ਪੀਣ ਵਾਸਤੇ। ਹਾਂਜੀ,
ਹੂੰ ਅਸੀਂ ਉਹ ਧਰਨੇ ਤੇ ਜਾ ਕੇ ਦੇਖਦੇ ਰਹੇ ਨੇ, ਇਹ ਤਾਂ ਹੁੱਕਾ ਹੀ ਨਹੀਂ ਸੀ ਕਿਸੇ ਕੋਲੇ। ਦਰਸ਼ਕੋ, ਤੁਸੀਂ ਵੀ ਅਕਸਰ ਦਿੱਲੀ ਬੈਠੇ ਹੋ, ਦੇਖਿਓ ਇਹ ਜਿਹਾ ਦੇਖਿਆ ਕਦੇ ਹੁੱਕਾ? ਇਹ ਹੈਗਾ ਮ- ਮਤਲਬ ਛੋਟਾ ਹੈ ਨਾ, ਸਫ਼ਰ ਦੇ ਲਈ ਕੋਈ ਬਾਹਲਾ ਔਖਾ ਹੋਵੇ ਬੰਦਾ ਤਾਂ ਭਾਈ ਉਹ ਆਪਦਾ ਲਿਜਾ ਸਕਦਾ ਹੈ ਨਾ, ਜਿਹਦਾ ਨਹੀਂ ਸਰਦਾ।
ਸਫ ਹਾਂਜੀ ਹਾਂਜੀ ਹਾਂਜੀ, ਸਫ ਸਫਰੀ ਹੁੱਕਾ ਵੱਜਦਾ ਜੀ। ਹਾਂਜੀ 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 ਹਾਂਜੀ, ਆ ਅੰਬ ਦੀ ਸ਼ੇਪ ਦੇ ਵਿੱਚ ਹੈ ਜੀ।
ਅੰਬੀ ਅੰਬੀ ਹੁੱਕਾ ਦੇਖੋ ਲੈ, ਅੰਬ ਦੀ ਸ਼ੇਪ ਦੇ ਵਿੱਚ ਬਣਾਇਆ ਹੋਇਆ ਅੰਬੀ ਹੁੱਕਾ।
ਹਾਂ, ਅੰਬੀ ਹੁੱਕਾ ਵੱਜਦਾ ਜੀ।
ਨਿੱਕਾ ਜਿਹਾ ਥੋੜਾ ਜਿਹਾ ਮਾਲ ਪੈਂਦਾ ਹੋਊਗਾ, ਉਹਨੂੰ ਗਾਂਹ ਵਾਲੀ ਸਕੀਰੀ ਵਾਲੇ ਤੋਂ ਮੰਗ ਲੈਂਦਾ ਹੋਊ ਜਾ ਕੇ। ਤੇ ਇੱਕ ਆਹ ਇਹ ਕੀ ਆ,
ਹਾਂਜੀ ਹਾਂਜੀ, ਇਹ ਮੈਡੀਟੇਸ਼ਨ ਬਾਊਲ ਹੈ ਜੀ।
ਕਿਵੇਂ ਕੀ ਵੱਜਦਾ ਕੀ ਆ ਇਹ?
ਇਹ ਇਹਨੂੰ ਮਤਲਬ ਕਿ ਜ਼ਿਆਦਾਤਰ ਜਿਹੜੇ ਤਿੱਬਤ ਦੇ ਉੱਥੇ ਜਿਹੜੇ ਮੈਡੀਟੇਸ਼ਨ ਕਰਦੇ ਨੇਗੇ, ਉਸ ਸਾਈਡ ਜ਼ਿਆਦਾ ਯੂਜ਼ ਹੁੰਦਾ।
ਹੂੰ ਆਵਾਜ਼ ਪੈਦਾ ਕਰਕੇ
ਹਾਂਜੀ, ਇਹ ਓ ਓਮ ਦਾ ਮਤਲਬ ਕਿ ਇਹਦੀ ਆਵਾਜ਼ ਇਹਦੀ ਆਉਂਦੀ ਆ, ਓਮ ਦੇ ਨਾਲ ਰਿਲੇਟਡ ਹੈ ਜੀ ਇਹ।
ਜੀ ਇਦਾਂ ਆਵਾਜ਼ ਵੱਧ ਰਹੀ ਆ ਹਨਾ।
ਹਾਂਜੀ,
ਆਹ
ਵਾਈਬ੍ਰੇਸ਼ਨ ਹੈ ਜੀ ਇਹ ਸਾਰੀ।
ਆਹ ਵਾਈਬ੍ਰੇਸ਼ਨ ਆ, ਮਤਲਬ ਵਾਈਬ੍ਰੇਸ਼ਨ ਨਾਲ ਆਵਾਜ਼ ਹੌਲੀ ਹੌਲੀ ਇੱਕ ਰਿਟਰਨ ਕਰਕੇ ਘੁਮਾਉਂਦੇ ਜਾਓ ਤਾਂ ਆਵਾਜ਼ ਵੱਧ ਜਾਂਦੀ ਹੈ।
ਹਾਂਜੀ ਹਾਂਜੀ, ਵਾਈਬ੍ਰੇਸ਼ਨ ਹੈ ਜੀ। ਹਾਂਜੀ,
ਇੱਕ ਨਗਾਰੇ ਦਾ ਕੰਮ ਵੀ ਕਰਦਾ ਹੈ ਨਾ।
ਬਿਲਕੁਲ ਜੀ। ਹਾਂਜੀ ਹਾਂਜੀ
ਬਿਲਕੁਲ ਪੁਰਾਣੇ ਜ਼ਮਾਨਿਆਂ ਦੇ ਵਿੱਚ ਇਹੋ ਜਿਹੇ ਕੰਮ ਹੁੰਦੇ ਸੀਗੇ ਪੁਰਖਿਆਂ ਦੇ। ਆਹ ਭਾਂਡੇ ਪਏ, ਜੱਗ ਪਏ ਆ ਪੁਰਾਣੇ, ਸਟੋਵ ਪਏ ਆ, ਬੋਤਲ
ਹਾਂਜੀ, ਬਰਾਸ਼ ਦੀ ਬੋਟਲ ਹੈ ਜੀ। ਇਹ ਨਵੇਂ ਪੀਸ ਨੇ ਜੀ, ਅੱਜ ਕੱਲ੍ਹ ਮਿਲ ਜਾਂਦੇ ਆ ਖੈਰ।
ਅੱਛੇ ਮਿਲ ਜਾਂਦੇ ਆ ਤਾਂ ਡੋਲੋ ਵਗੈਰਾ ਪਏ ਆ ਤੁਹਾਡੇ ਹਨਾ, ਕਾਫੀ ਚੀਜ਼ਾਂ ਨੇ।
ਹਾਂਜੀ ਹਾਂਜੀ,
ਹੂੰ ਆਹਾ ਇਹ ਕੀ ਆ?
ਇਹ ਜ਼ਿਆਦਾਤਰ ਸਿੱਧੂ ਸਾਹਿਬ ਇਹ ਸਾਊਥ ਸਾਈਡ ਯੂਜ਼ ਹੁੰਦੇ ਨੇ।
ਹੂੰ
ਇਹ ਇਹ ਪੈਮਾਨੇ ਨੇ ਜੀ। ਇਹ ਇਹ ਤੋਲ ਸਿਸਟਮ ਹੈ, ਮਤਲਬ ਕਿ ਇੱਕ ਕੱਪ ਭਰ ਕੇ ਇਹਦਾ ਦੋ ਸੌ ਗ੍ਰਾਮ ਵਜਨ, ਇਹਦਾ ਮਤਲਬ ਕਿ ਚਾਰ ਸੌ ਗ੍ਰਾਮ ਵਜਨ, ਉਹਦਾ ਛੇ ਸੌ ਗ੍ਰਾਮ ਵਜਨ, ਇਹ ਪੈਮਾਨੇ ਨੇ ਜੀ ਇਹ।
ਜੀ ਹੂੰ ਇਹ ਪੈਮਾਨੇ ਨੇ ਤਰਲ ਚੀਜ਼ਾਂ ਨੂੰ ਨਾਪਣ ਦੇ
ਹਾਂਜੀ, ਇਹ ਨਹੀਂ ਜੀ, ਇਹ ਚਾਵਲ, ਚੀਨੀ ਸਾਰਾ ਕੁਛ ਹੀ ਇਹਦੇ 'ਚ ਯੂਜ਼ ਹੁੰਦਾ ਸੀ।
ਇਹਦੇ ਵਿੱਚ ਯੂਜ਼ ਹੁੰਦਾ ਸੀ। ਮੈਂ ਕਿਹਾ ਸ਼ਾਇਦ ਤਰਲ ਦੇ ਲਈ ਪੈਮਾਨਾ ਰੱਖਿਆ ਹੋਵੇ।
ਹਾਂਜੀ, ਨਹੀਂ ਜੀ।
ਤੇ ਇੱਕ ਆਹ ਤੁਹਾਡਾ ਡੱਬਾ ਜਿਹਾ ਮੈਨੂੰ ਬੜਾ ਚੰਗਾ ਲੱਗਿਆ। ਆਹ ਰੋਟੀ ਵਾਲਾ ਕਿ ਊਂ ਆ ਕੀ ਹੈ?
ਹਾਂਜੀ ਹਾਂਜੀ, ਇਹ ਜੁਐਲਰੀ ਬਾਕਸ ਵੀ ਇਹਨਾਂ ਨੂੰ ਕਹਿ ਦਿੰਦੇ ਨੇ ਜੀ, ਲੰਚ ਬਾਕਸ ਵੀ ਮਤਲਬ ਕਿ ਯੂਜ਼ ਹੋ ਜਾਂਦਾ ਸੀ।
ਲੰਚ ਬਾਕਸ
ਬਾਕਸ ਹੈ ਜੀ ਇਹ, ਬਰਾਸ਼ ਦੇ ਬਣੇ ਹੋਏ।
ਬਾਕਸ ਆ, ਕਿਤੇ ਵਰਤ ਲਓ।
ਬਿਲਕੁਲ ਜੀ, ਪਿੱਤਲ ਬਰਾਸ਼ ਦੇ।
ਪਿੱਤਲ ਆ ਨਾ ਜੀ ਇਹ, ਇਹ ਤਾਂ ਮਹਿੰਗਾ ਹੀ ਬਹੁਤ ਆਊਗਾ ਹਨਾ।
ਹਾਂਜੀ
ਤੇ ਇੱਕ ਆਹ ਆਹ ਡੋਲੂ ਖੂਹਾਂ ਦੇ ਵਿੱਚ ਪਾਣੀ ਡੋਲ ਵੱਜਦਾ ਜਿਹੜਾ ਮੂਹਰੇ ਲੱਗਿਆ ਹੁੰਦਾ ਸੀਗਾ ਪੌਣੀ ਦੇ ਉੱਤੇ।
ਹਾਂਜੀ ਹਾਂਜੀ, ਖੂਹ ਵਾਲਾ ਡੋਲ ਵੱਜਦਾ ਜੀ ਇਹ। ਹਾਂਜੀ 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 ਹਾਂਜੀ
ਆਹ ਦੇਖੋ ਲੈ, ਆਹ ਡੋਲੂ ਹੈ ਇਹਦਾ ਹਨਾ। ਇਹ ਇੱਕ ਡੱਗ ਪੈਣਾ ਹਨਾ, ਇਹ ਵੀ ਕੱਢਣਾ ਇੱਕ ਬੋ- ਇਹਦੇ ਵਾਸਤੇ ਇੱਕ ਕੁੰਡੇ ਜਿਹੇ ਹੁੰਦੇ ਸੀ, ਉਹ ਫਸਾ ਕੇ ਕੱਢਦੇ ਹੁੰਦੇ ਸੀ ਕੁੰਡੇ ਜਿਹੇ।
ਹਾਂਜੀ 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 ਹਾਂਜੀ,
ਕਮਾਲ ਦੀ ਚੀਜ਼ ਇਹ ਵੀ ਬਹੁਤ ਖੂਬਸੂਰਤ ਆ। ਇਦਾਂ ਸੀ। ਆਹ ਕੀ ਆ?
ਇਹ ਵੀ ਜੁਐਲਰੀ ਬਾਕਸ ਹੈ ਜੀ ਪੁਰਾਣਾ।
ਇਹ ਵੀ ਜੁਐਲਰੀ ਬਾਕਸ ਆ।
ਹਾਂਜੀ,
ਹੂੰ ਮੈਂ ਦੇਖਿਆ ਵੀ ਪੁਰਾਣੇ ਜ਼ਮਾਨੇ 'ਚ ਔਰਤਾਂ ਕਾਫੀ ਸ਼ੌਕੀਨ ਸੀ।
ਬਹੁਤ ਸ਼ੌਕੀਨ ਸੀ ਜੀ।
ਹੁਣ ਤਾਂ ਉਸ ਹਿਸਾਬ ਤੇ ਆਰਟੀਫਿਸ਼ੀਅਲ ਪਰਸ ਇੱਕ ਬ੍ਰਾਂਡ ਜਿਹਾ ਲਾ ਕੇ ਦੇ ਦਿੰਦੇ ਆ, ਠੀਕ ਆ ਕਿ ਮਹਿੰਗੇ ਹੁੰਦੇ ਨੇ, ਪਰ ਇਹ ਸੱਚੀ ਹੀ ਮਹਿੰਗੇ ਸੀਗੇ ਹਨਾ।
ਬਿਲਕੁਲ ਜੀ, ਬਿਲਕੁਲ।
ਇੱਕ ਵਸਤੂ ਦੇ ਤੌਰ ਤੇ ਸੱਚੀ ਹੀ ਬਹੁਤ ਮਹਿੰਗੀਆਂ ਚੀਜ਼ਾਂ ਹੁੰਦੀਆਂ ਸੀ ਇਹ।